ਸੋ ਸਾਧ ਸੰਗਤ ਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਤੁਹਾਡੇ ਲਈ ਚਮਤਕਾਰੀ ਇਤਿਹਾਸ ਬਾਰੇ ਵੀਡੀਓ ਲੈ ਕੇ ਆਉਂਦੇ ਹੀ ਰਹਿੰਦੇ ਹਾਂ। ਸੋ ਉਸੇ ਤਰ੍ਹਾਂ ਹੀ ਅੱਜ ਦੀ ਵੀਡੀਓ ਇੱਕ ਸਿੱਖ ਨਿਹੰਗ ਸਿੰਘ ਦੇ ਨਾਲ ਜੁੜੀ ਹੋਈ ਹੈ। ਸੋ ਸਾਧ ਸੰਗਤ ਜੀ, ਜੇਕਰ ਸਾਡੇ ਜਾਂ ਤੁਹਾਡੇ ਕੋਲ ਕੋਈ ਵੀ ਸਿਗਰਟ ਬੀੜੀ ਪੀ ਰਿਹਾ ਹੋਵੇ ਤਾਂ ਸਾਹ ਲੈਣਾ ਔਖਾ ਹੋ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਬੀੜੀ ਸਿਗਰਟ ਪੀਣ ਵਾਲੇ ਦੇ ਨਾਲੋਂ ਜ਼ਿਆਦਾ ਨੁਕਸਾਨ ਉਹਦੇ ਧੂੰਏਂ ਦੇ ਸੰਪਰਕ ਦੇ ਵਿੱਚ ਆਉਣ ਵਾਲੇ ਵਿਅਕਤੀ ਨੂੰ ਹੁੰਦਾ ਹੈ। ਵੈਸੇ ਵੀ ਇਹ ਜ਼ਹਿਰੀਲਾ ਧੂੰਆਂ ਕੌਣ ਪਸੰਦ ਕਰਦਾ ਹੈ, ਪਰ ਜੇਕਰ ਕੋਈ ਜਾਣ ਬੁੱਝ ਕੇ ਤੁਹਾਡੇ ਜਾਂ ਫਿਰ ਤੁਹਾਡੀ ਫੈਮਿਲੀ ਦੇ ਕੋਲ ਸਿਗਰਟ ਪੀਵੇ ਤਾਂ ਜਾਣ ਜਾਣ ਕੇ ਤੁਹਾਡੇ ਵੱਲ ਧੂੰਆਂ ਕਰੇ ਤਾਂ ਤੁਸੀਂ ਕੀ ਕਰੋਗੇ? ਸਰਕਾਰ ਨੇ ਤਾਂ ਪਬਲਿਕ ਪਲੇਸਾਂ ਦੇ ਵਿੱਚ ਇਹ ਸਭ ਕਰਨ ਦੀ ਮਨਾਹੀ ਕਰ ਦਿੱਤੀ ਹੈ, ਪਰ ਫਿਰ ਵੀ ਕੁਝ ਅਜਿਹੇ ਲੋਕ ਨੇ ਜੋ ਇਹਨਾਂ ਕੰਮਾਂ ਤੋਂ ਬਾਜ਼ ਨਹੀਂ ਆਉਂਦੇ ਤੇ ਕਿਸੇ ਦਾ ਡਰ ਭੈ ਨਹੀਂ ਰੱਖਦੇ। ਆਪਣੇ ਜ਼ਿੰਦਗੀ ਤਾਂ ਖਤਮ ਕਰਦੇ ਹੀ ਨੇ, ਨਾਲ ਹੀ ਦੂਜਿਆਂ ਦੀ ਲਾਈਫ ਨੂੰ ਖਰਾਬ ਕਰਨ ਦੇ ਉੱਤੇ ਲੱਗੇ ਹੋਏ ਨੇ। ਪਰ ਅਜਿਹੇ ਬੰਦੇ ਸਿਰਫ ਡੰਡੇ ਦੇ ਨਾਲ ਹੀ ਮੰਨਦੇ ਨੇ। ਤੇ ਅਜਿਹਾ ਹੀ ਇੱਕ ਵਾਕਿਆ ਪੰਜਾਬ ਦੇ ਵਿੱਚ ਹੋਇਆ, ਜਦੋਂ ਇੱਕ ਨਿਹੰਗ ਸਿੰਘ ਨੇ ਸਿਗਰਟ ਦਾ ਧੂੰਆਂ ਕਰਨ ਵਾਲੇ ਇੱਕ ਬੰਦੇ ਨੂੰ ਆਪਣੀ ਮੌਤ ਦੇ ਨਾਲ ਜਲਦੀ ਹੀ ਮਿਲਾ ਦਿੱਤਾ। ਨਿਹੰਗ ਸਿੰਘ ਦਾ ਬਾਣਾ ਦੇਖ ਕੇ, ਨਿਹੰਗ ਸਿੰਘ ਦਾ ਨਾਮ ਸੁਣ ਕੇ ਬੰਦੇ ਅੰਦਰ ਤੱਕ ਸਤਿਕਾਰ ਦੇ ਨਾਲ ਭਰ ਜਾਂਦਾ ਹੈ। ਪਰ ਕੁਝ ਕੁ ਲੋਕ ਆਪਣੀ ਝੂਠੀ ਸ਼ਾਨ ਦੀ ਖਾਤਰ ਨਿਹੰਗਾਂ ਦੇ ਨਾਲ ਵੀ ਅੜ ਜਾਂਦੇ ਨੇ। ਗੱਲ ਹੈ 1995 ਦੀ, ਜਦੋਂ ਇੱਕ ਨਿਹੰਗ ਸਿੰਘ ਸਰਦਾਰ ਪ੍ਰੇਮ ਸਿੰਘ ਬਠਿੰਡੇ ਤੋਂ ਜਲੰਧਰ ਦੀ ਬੱਸ ਦੇ ਵਿੱਚ ਬੈਠਿਆ ਹੋਇਆ ਸੀ। ਗਰਮੀਆਂ ਦੇ ਦਿਨ ਸੀ। ਪੰਜਾਬ ਰੋਡਵੇਜ਼ ਦੀ ਬੱਸ ਵਿੱਚ ਬਚਿੱਤਰ ਸਿੰਘ ਅਨੰਦਪੁਰ ਸਾਹਿਬ ਦਰਸ਼ਨਾਂ ਤੋਂ ਵਾਪਿਸ ਸੰਗਰੂਰ ਜਾ ਰਿਹਾ ਸੀ। ਹੁਸ਼ਿਆਰਪੁਰ ਵਾਲੀ ਬੱਸ ਤੇ ਸਫ਼ਰ ਕਰ ਰਿਹਾ ਸੀ। ਪੂਰਾ ਨੀਲੇ ਬਾਣੇ ਦੇ ਵਿੱਚ ਸਜਿਆ ਹੋਇਆ, ਦੋ ਵੱਡੀਆਂ ਵੱਡੀਆਂ ਸ਼੍ਰੀ ਸਾਹਿਬ ਹੁਸ਼ਿਆਰਪੁਰ ਤੋਂ ਬੱਸ ਚੱਲੀ, ਇੱਕ ਵਿਅਕਤੀ ਨਾਲ ਬਚਿੱਤਰ ਸਿੰਘ ਬੈਠ ਗਿਆ। ਬੱਸ ਚੱਲੀ ਤਾਂ ਸਭ ਕੁਝ ਠੀਕ ਚੱਲ ਰਿਹਾ ਸੀ। ਕੁਝ ਕੁ ਸਮੇਂ ਬਾਅਦ ਨਾਲ ਬੈਠੇ ਵਿਅਕਤੀ ਨੇ ਆਪਣੀ ਜੇਬ ਦੇ ਵਿੱਚੋਂ ਇੱਕ ਸਿਗਰਟ ਕੱਢੀ ਤੇ ਪੀਣ ਲੱਗਿਆ। ਬੱਸ ਦੇ ਵਿੱਚ ਹੋਰ ਵੀ ਸਵਾਰੀਆਂ ਸਨ, ਪਰ ਉਸਨੇ ਕਿਸੇ ਦੀ ਪਰਵਾਹ ਨਹੀਂ ਕੀਤੀ ਤੇ ਆਪਣੀ ਸਿਗਰਟ ਪੀ ਰਿਹਾ ਸੀ। ਨਿਹੰਗ ਸਿੰਘ ਨੇ ਪਹਿਲਾਂ ਕਿਹਾ ਕਿ ਤੁਸੀਂ ਸਿਗਰਟ ਇਸ ਤਰ੍ਹਾਂ ਨਹੀਂ ਪੀ ਸਕਦੇ, ਇੱਥੇ ਹੋਰ ਵੀ ਲੋਕ ਬੈਠੇ ਨੇ। ਪਰ ਉਸ ਆਦਮੀ ਨੂੰ ਪਤਾ ਨਹੀਂ ਕਿਸ ਗੱਲ ਦਾ ਘਮੰਡ ਸੀ, ਉਹ ਬਿਨਾਂ ਕਿਸੇ ਦੀ ਗੱਲ ਸੁਣੇ ਆਪਣੀ ਸੀਟ ਦੇ ਵਿੱਚ ਬੈਠਾ ਹੋਇਆ ਸਿਗਰਟ ਪੀ ਜਾ ਰਿਹਾ ਸੀ। ਜਦੋਂ ਉਸਨੇ ਆਪਣੀ ਅਗਲੀ ਸਿਗਰਟ ਵੀ ਲਗਾ ਲਈ ਤਾਂ ਸਾਹਮਣੇ ਵਾਲੀ ਸੀਟ ਦੇ ਉੱਤੇ ਇੱਕ ਫੈਮਿਲੀ ਬੈਠੀ ਹੋਈ ਸੀ, ਜਿਨ੍ਹਾਂ ਦੇ ਨਾਲ ਬੱਚੇ ਵੀ ਸਨ। ਉਹ ਵਿਅਕਤੀ ਜਾਣਬੁੱਝ ਕੇ ਉਹਨਾਂ ਬੱਚਿਆਂ ਦੇ ਵੱਲ ਧੂੰਆਂ ਸਿੱਟ ਰਿਹਾ ਸੀ, ਜਿਸ ਦਾ ਵਿਰੋਧ ਉਸ ਫੈਮਿਲੀ ਵਾਲਿਆਂ ਨੇ ਕੀਤਾ, ਪਰ ਉਹ ਵਿਅਕਤੀ ਨਹੀਂ ਹਟਿਆ ਤੇ ਫੈਮਿਲੀ ਦੇ ਨਾਲ ਵੀ ਗਾਲੀ ਗਲੋਚ ਕਰਨ ਲੱਗਿਆ। ਡਰਾਈਵਰ ਤੇ ਕੰਡਕਟਰ ਦੇ ਕਹਿਣ ਦੇ ਉੱਤੇ ਵੀ ਉਸ ਫੈਮਿਲੀ ਨੇ ਕਿਸੇ ਹੋਰ ਦੇ ਨਾਲ ਆਪਣੀ ਸੀਟ ਬਦਲ ਲਈ, ਪਰ ਉਹ ਬੰਦਾ ਫਿਰ ਵੀ ਸਿਗਰਟ ਪੀਣ ਤੋਂ ਬਾਜ਼ ਨਹੀਂ ਆਇਆ। ਨਿਹੰਗ ਸਿੰਘ ਚੁੱਪਚਾਪ ਇਹ ਸਭ ਕੁਝ ਦੇਖੀ ਜਾ ਰਿਹਾ ਸੀ। ਅੰਦਰ ਹੀ ਅੰਦਰ ਨਿਹੰਗ ਸਿੰਘ ਦਾ ਗੁੱਸਾ ਭਿਆਨਕ ਰੂਪ ਲੈ ਰਿਹਾ ਸੀ। ਆਖਿਰ ਜਦੋਂ ਉਸਨੇ ਧੂੰਆਂ ਕਰਨਾ ਬੰਦ ਨਹੀਂ ਕੀਤਾ ਤਾਂ ਨਿਹੰਗ ਸਿੰਘ ਨੇ ਕਿਹਾ ਕਿ ਤੁਸੀਂ ਖਿੜਕੀ ਵੱਲ ਮੂੰਹ ਕਰਕੇ ਸਿਗਰਟ ਪੀ ਲਵੋ, ਧੂੰਆਂ ਬਾਹਰਲੇ ਪਾਸੇ ਚਲਿਆ ਜਾਵੇਗਾ। ਪਰ ਉਹ ਬੰਦਾ ਕਿਸੇ ਦੀ ਮੰਨਣ ਵਾਲਾ ਨਹੀਂ ਸੀ। ਮੌਤ ਉਸ ਨੂੰ ਦੂਰੋਂ ਹੀ ਆਵਾਜ਼ਾਂ ਮਾਰ ਰਹੀ ਸੀ। ਕੁਝ ਬੰਦੇ ਨੇ ਜਾਣ ਬੁੱਝ ਕੇ ਨਿਹੰਗ ਸਿੰਘ ਵੱਲ ਧੂੰਆਂ ਮਾਰਿਆ। ਇਸ ਤਰ੍ਹਾਂ ਉਸਨੇ ਤਿੰਨ ਚਾਰ ਵਾਰ ਕੀਤਾ। ਨਿਹੰਗ ਸਿੰਘ ਆਪਣੀ ਸੀਟ ਦੇ ਉੱਤੋਂ ਉੱਠਿਆ ਤੇ ਖੜ੍ਹਾ ਹੋ ਕੇ ਸਫ਼ਰ ਕਰਨ ਲੱਗਿਆ। ਕਮਾਲ ਦੀ ਗੱਲ ਤਾਂ ਇਹ ਸੀ ਕਿ ਕੰਡਕਟਰ ਵੀ ਉਸ ਵਿਅਕਤੀ ਨੂੰ ਕੁਝ ਨਹੀਂ ਕਹਿ ਰਿਹਾ ਸੀ। ਉਹ ਵੀ ਇੱਕ ਅਜਿਹਾ ਇਨਸਾਨ ਜਿਸ ਤੋਂ ਸਾਰੀ ਸਵਾਰੀਆਂ ਪਰੇਸ਼ਾਨ ਸਨ। ਸੋ ਬੱਸ ਚੱਲਦੀ ਰਹੀ ਤੇ ਨਿਹੰਗ ਸਿੰਘ ਨੇ ਉਸ ਵਿਅਕਤੀ ਉੱਤੇ ਨਜ਼ਰ ਰੱਖੀ। ਰਾਸਤੇ ਵਿੱਚ ਬੱਸ ਰੁਕਦੀ ਹੈ ਤੇ ਉਹ ਵਿਅਕਤੀ ਉੱਠ ਕੇ ਬੱਸ ਦੇ ਵਿੱਚੋਂ ਉਤਰਨ ਲੱਗਾ ਤਾਂ ਨਿਹੰਗ ਸਿੰਘ ਇੰਨੇ ਗੁੱਸੇ ਦੇ ਵਿੱਚ ਸੀ ਕਿ ਉਹ ਵੀ ਉਸ ਦੇ ਪਿੱਛੇ ਹੀ ਉਤਰ ਗਿਆ ਤੇ ਬਾਹਰ ਉਤਰ ਕੇ ਉਹਨਾਂ ਦੇ ਵਿੱਚ ਬਹੁਤ ਬਹਿਸ ਹੋਈ। ਜਦੋਂ ਉਹ ਬੰਦਾ ਗਾਲੀ ਗਲੋਚ ਕਰਨ ਲੱਗਿਆ ਤਾਂ ਨਿਹੰਗ ਸਿੰਘ ਨੂੰ ਧੱਕਾ ਮਾਰ ਕੇ ਉੱਥੋਂ ਜਾਣ ਲੱਗਿਆ ਤਾਂ ਨਿਹੰਗ ਸਿੰਘ ਨੇ ਉਸ ਨੂੰ ਬੱਸ ਦੇ ਸਾਹਮਣੇ ਹੀ ਘੇਰ ਲਿਆ। ਸਮਾਂ ਦੇਖ ਕੇ ਉਸਨੇ ਆਪਣੀ ਸ਼੍ਰੀ ਸਾਹਿਬ ਕੱਢੀ ਤੇ ਗੱਤਕੇ ਦਾ ਜ਼ੋਰ ਦਿਖਾਉਣ ਲੱਗਿਆ। ਸਾਰੇ ਅੱਡੇ ਤੇ ਲੋਕ ਦੇਖਣ ਲੱਗੇ, ਬੱਸ ਵੀ ਉੱਥੇ ਹੀ ਰੁਕ ਗਈ। ਅਚਾਨਕ ਗੱਤਕਾ ਖੇਡਦਾ ਖੇਡਦਾ ਉਸ ਵਿਅਕਤੀ ਦੀ ਗਰਦਨ ਇੱਕ ਵਾਰ ਦੇ ਨਾਲ ਹੀ ਅਲੱਗ ਕਰ ਦਿੱਤੀ। ਦੇਖਣ ਵਾਲੇ ਦੱਸਦੇ ਨੇ ਕਿ ਉਸ ਵੇਲੇ ਉਹ ਬੰਦਾ ਸਿਗਰਟ ਹੀ ਪੀ ਰਿਹਾ ਸੀ ਤੇ ਉਸ ਦੀ ਸਿਗਰਟ ਲੱਗੀ ਧੌਣ ਸੜਕ ਦੇ ਵਿਚਕਾਰ ਪਈ ਹੋਈ ਸੀ। ਦੇਖਣ ਵਾਲੇ ਹੈਰਾਨ ਸੀ ਤੇ ਡਰ ਦਾ ਮਾਹੌਲ ਉੱਥੇ ਛਾ ਗਿਆ। ਬਾਅਦ ਵਿੱਚ ਨਿਹੰਗ ਸਿੰਘ ਨੇ ਉਹ ਕੰਡਕਟਰ ਤੇ ਡਰਾਈਵਰ ਵੀ ਕੁੱਟੇ, ਜੋ ਇਹ ਸਭ ਕੁਝ ਹੁੰਦੇ ਹੋਏ ਵੀ ਕੁਝ ਨਾ ਬੋਲੇ। ਉਹ ਦੋਵੇਂ ਤੇ ਆਪਣੀ ਜਾਨ ਬਚਾ ਕੇ ਉੱਥੋਂ ਭੱਜ ਗਏ। ਦੱਸਿਆ ਜਾਂਦਾ ਹੈ ਕਿ ਉਸ ਵਿਅਕਤੀ ਦੀ ਧੜ ਕਾਫੀ ਸਮਾਂ ਉੱਥੇ ਹੀ ਤੜਫਦਾ ਰਿਹਾ ਤੇ ਨਿਹੰਗ ਸਿੰਘ ਨੇ ਉੱਚੀ ਉੱਚੀ ਬੋਲ ਕੇ ਸਾਰੀ ਗੱਲ ਲੋਕਾਂ ਦੇ ਵਿੱਚ ਦੱਸੀ। ਹੈਰਾਨੀ ਵਾਲੀ ਗੱਲ ਤਾਂ ਇਹ ਸੀ ਕਿ ਉੱਥੇ ਕੋਈ ਵੀ ਨਹੀਂ ਵਿਚਕਾਰ ਆਇਆ ਤੇ ਨਿਹੰਗ ਸਿੰਘ ਭੱਜਿਆ ਵੀ ਨਹੀਂ। ਨਿਡਰ ਹੋ ਕੇ ਉੱਥੇ ਦੇ ਥਾਣੇ ਪਹੁੰਚਿਆ। ਪੁਲਿਸ ਕੋਲ ਜਾ ਕੇ ਸਾਰੀ ਗੱਲ ਦੱਸੀ। ਥਾਣੇਦਾਰ ਨੇ ਮੌਕੇ ਦਾ ਜਾਇਜ਼ਾ ਲਿਆ ਤੇ ਨਿਹੰਗ ਸਿੰਘ ਨੂੰ ਫੜ ਕੇ ਗ੍ਰਿਫਤਾਰ ਕਰ ਲਿਆ ਗਿਆ। ਕੁਝ ਸਮਾਂ ਜੇਲ੍ਹ ਦੇ ਵਿੱਚ ਰਹਿਣ ਤੋਂ ਬਾਅਦ ਨਿਹੰਗ ਸਿੰਘ ਵਾਪਸ ਬਰੀ ਹੋ ਗਿਆ।
ਕਿਉਂਕਿ ਉਸ ਦੇ ਹੱਕ ਦੇ ਵਿੱਚ ਕਾਫੀ ਗਵਾਹੀਆਂ ਹੋ ਚੁੱਕੀਆਂ ਸਨ। ਸਾਹਿਬ ਨੇ ਨਿਹੰਗ ਸਿੰਘ ਨੂੰ ਵੀ ਸਹੀ ਠਹਿਰਾਇਆ। ਇੱਥੇ ਤੱਕ ਕਿ ਕੰਡਕਟਰ ਤੇ ਡਰਾਈਵਰ ਵੀ ਨਿਹੰਗ ਸਿੰਘ ਦੇ ਹੱਕ ਦੇ ਵਿੱਚ ਗਵਾਹੀ ਦਿੱਤੀ ਜੋ ਨਿਹੰਗ ਸਿੰਘ ਨੇ ਕੁੱਟੇ ਸੀ। ਸੋ ਪਬਲਿਕ ਪਲੇਸਾਂ ਦੇ ਵਿੱਚ ਸਿਗਰਟ ਬੀੜੀ ਪੀਣਾ ਚੰਗੀ ਗੱਲ ਨਹੀਂ ਹੈ। ਹੁਣ ਤਾਂ ਇਹ ਜੁਰਮ ਦੇ ਵਿੱਚ ਗਿਣਿਆ ਜਾਂਦਾ ਹੈ। ਸਰਕਾਰ ਇਹਨਾਂ ਦੇ ਖਿਲਾਫ ਸਖਤ ਕੰਮ ਕਰ ਰਹੀ ਹੈ। ਸਕੂਲਾਂ ਕਾਲਜਾਂ ਦੇ ਕੋਲ ਵੀ ਵਿਕਣੀ ਬੰਦ ਹੋ ਚੁੱਕੇ ਨੇ, ਪਰ ਹਲੇ ਵੀ ਕਾਨੂੰਨ ਪੂਰੀ ਤਰ੍ਹਾਂ ਲਾਗੂ ਨਹੀਂ ਹੋ ਸਕਿਆ। ਸਾਨੂੰ ਆਪਣੇ ਆਪ ਹੀ ਸਤਰਕ ਹੋਣਾ ਪੈਣਾ ਹੈ। ਜੇਕਰ ਇਸ ਤਰ੍ਹਾਂ ਕੋਈ ਵੀ ਸਿਗਰਟ ਪੀਂਦਾ ਹੈ ਤਾਂ ਤੁਰੰਤ ਹੀ ਸਿਹਤ ਵਿਭਾਗ ਦੇ ਵਿੱਚ ਸ਼ਿਕਾਇਤ ਕੀਤੀ ਜਾ ਸਕਦੀ ਹੈ ਤੇ ਇਸ ਦੇ ਉੱਤੇ ਐਕਸ਼ਨ ਵੀ ਹੋਵੇਗਾ। ਸੋ ਸਾਧ ਸੰਗਤ ਜੀ, ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ ਹੈ? ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ ਕਿ ਨਿਹੰਗ ਸਿੰਘ ਨੇ ਉਸ ਸਿਗਰਟ ਪੀਣ ਵਾਲੇ ਵਿਅਕਤੀ ਨਾਲ ਠੀਕ ਕੀਤਾ ਜਾਂ ਗਲਤ। ਤੁਹਾਡੇ ਪ੍ਰਤੀ ਕੀ ਵਿਚਾਰ ਨੇ? ਆਪਣੇ ਵਿਚਾਰ ਜਰੂਰ ਸਾਂਝੇ ਕਰਿਓ।